ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕੰਗਣਾ ਰਣੌਤ ਦੇ ਦੋ ਥੱਪੜ ਪਿਆ ਹੈ, ਉਸ ਨੂੰ ਲੈ ਕੇ ਪੂਰਾ ਵਿਵਾਦ ਛਿੜਿਆ ਹੋਇਆ ਤੇ ਅੱਜ ਸਾਡੇ ਨਾਲ ਸਹਿਯੋਗੀ ਪਰਮਵੀਰ ਸਿੰਘ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨੂੰ ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪਰਮ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ।
ਤੁਹਾਨੂੰ ਪਤਾ ਹੀ ਹੈ ਕਿ ਥੋੜੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਚੱਲ ਰਹੀ ਹੈ ਜੋ ਕੰਗਣਾ ਰਣੌਤ ਦੇ ਥੱਪੜ ਪਿਆ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿੱਥੇ ਤੱਕ ਅਸੀਂ ਆਪਣੇ ਚੈਨਲਾਂ 'ਤੇ ਦੇਖਿਆ ਜਾਂ ਆਮ ਲੋਕਾਂ ਤੋਂ ਵੀ ਜਾਣਕਾਰੀ ਜ਼ਿਆਦਾ ਮਿਲਦੀ ਹੈ, ਉੱਥੇ ਅਸੀਂ ਇਹ ਇਹ ਜਿਹੜਾ ਅਸਲੀ ਮੁੱਦਾ ਸੀ, ਇਹ ਪੋਲੀਟੀਕਲ ਜੋੜ ਲਿਆ।
ਜੀ। ਹੂੰ
ਅਸਲੀ ਮੁੱਦਾ ਇਹ ਨਹੀਂ ਸੀ।
ਹੂੰ
ਜਿਹੜਾ ਮੇਨ ਸੀ ਉਹ ਇਹ ਸਿਕਿਉਰਿਟੀ ਸੀ।
ਹੂੰ
ਉਹ ਮੈਡਮ ਆਪਣੇ ਆਪ ਨੂੰ ਐਮ ਪੀ ਦਿਖਾਉਣਾ ਚਾਹੁੰਦੀ ਸੀ ਵੀ ਮੈਂ ਐਮ ਪੀ ਹਾਂ ਮੌਕੇ ਦੀ, ਮੇਰਾ ਮੋਬਾਇਲ ਨਹੀਂ ਚੈੱਕ ਹੋ ਸਕਦਾ, ਮੇਰਾ ਪਰਸ ਨਹੀਂ ਚੈੱਕ ਹੋ ਸਕਦਾ।
ਹੂੰ ਹੂੰ
ਹਾਲਾਂਕਿ ਇਹ ਸਿਕਿਉਰਿਟੀ ਦੇ ਵਿੱਚ ਆਉਂਦਾ।
ਹੂੰ
ਜੇ ਉਹ ਮੈਡਮ ਜਿਹੜੀ ਆਪਣੀ ਧੀ ਕੁਲਵਿੰਦਰ ਕੌਰ ਹੈ, ਜੇ ਉਹ ਨਾ ਚੈਕਿੰਗ ਕਰਦੀ ਤਾਂ ਵੀ ਉਹ ਮਰਦੀ, ਤਾਂ ਉਸ ਨੂੰ ਦੂਸਰੇ ਲੋਟ ਫਸਾ ਲਿਆ ਜਾਂਦਾ।
ਜੀ ਜੀ
ਕਿਤੇ ਕਿਤੇ ਨਾ ਕਿਤੇ ਜਿਹੜੇ ਕੌਰ ਔਰ ਸਿੰਘ ਸਿੱਖ ਰਿਲੇਟਡ ਨੇ, ਤਾਂ ਇਹਨਾਂ ਨੂੰ ਕਿਸੇ ਨਾ ਕਿਸੇ ਕੰਟਰੋਵਰਸੀ 'ਚ ਫਸਾ ਲਿਆ ਜਾਂਦਾ।
ਜੀ ਹੂੰ
ਜੇ ਉਹ ਨਾ ਚੈਕਿੰਗ ਕਰਦੀ ਤਾਂ ਵੈਸੇ ਫਸਾ ਲੈਂਦੇ ਵੀ ਤੂੰ ਲੰਘਣ ਕਿਵੇਂ ਦਿੱਤੀ।
ਹੂੰ
ਵੈਸੇ ਵੀ ਆਪਾਂ ਕਿਸੇ ਮਾਲ ਦੇ ਵਿੱਚ ਜਾਂਦੇ ਹਾਂ, ਆਪਾਂ ਫਿਲਮ ਸ਼ੂਟ 'ਤੇ ਜਾਂਦੇ ਹਾਂ ਕਿਸੇ ਮਾਲ ਦੇ ਵਿੱਚ, ਆਪਣਾ ਵੀ ਕੈਮਰਾ, ਮਾਈਕ ਤੱਕ ਈਵਨ ਆਪਾਂ ਨੂੰ ਵੀ ਉਹ ਮਸ਼ੀਨ 'ਚ ਨਹੀਂ ਲੰਘਾਇਆ ਜਾਂਦਾ।
ਹੂੰ
ਇਹਦੇ ਵਿੱਚ ਆਪਾਂ ਨੂੰ ਕੋਈ ਗੁੱਸੇ ਵਾਲੀ ਗੱਲ ਨਹੀਂ। ਜੇ ਉਹ ਤੂੰ ਐਮ ਪੀ ਬਣ ਗਈ ਤਾਂ ਇਹ ਤਾਂ ਨਹੀਂ, ਰੂਲ ਤਾਂ ਰੂਲ ਹੀ ਨੇ।
ਜੀ।
ਇਹ ਗੱਲ ਸੀਗੀ, ਉਸ ਨੂੰ ਉਲਟ ਤਰੀਕੇ ਨਾਲ ਦਿਖਾਇਆ ਗਿਆ।
ਜੀ, ਜਿਸ ਤਰ੍ਹਾਂ ਕੰਗਣਾ ਰਣੌਤ ਨੇ ਆਪਣਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਮੇਰੇ ਫੇਸ ਤੇ ਹਿੱਟ ਕੀਤਾ ਗਿਆ ਤੇ ਉਸ ਤੋਂ ਬਾਅਦ ਇੱਕ ਸ਼ਬਦ ਹੋਰ ਵਰਤਿਆ ਗਿਆ ਪੰਜਾਬੀਆਂ ਦੇ ਲਈ, ਅੱਤਵਾਦ। ਥੱਪੜ ਮਾਰਨ ਦੇ ਨਾਲ ਕੀ ਅੱਤਵਾਦ ਅੱਤਵਾਦ ਵੱਧ ਜਾਂਦਾ ਹੈ?
ਨਹੀਂ ਨਹੀਂ, ਇਹ ਤਾਂ ਪੰਜਾਬੀਆਂ ਦੇ ਨਾਲ ਜੋੜ ਕੇ ਰੱਖਿਆ ਜਾਂਦਾ।
ਹੂੰ
ਜੇ ਸਿੱਖ ਕਿਤੇ ਲੰਗਰ ਲਾਉਂਦਾ, ਫੇਰ ਉਹਨਾਂ ਨੂੰ ਮਤਲਬ ਕਿ ਜਦੋਂ ਕਿਤੇ ਲੋੜ ਪੈਂਦੀ ਹੈ ਤਾਂ ਸਿੱਖ ਯਾਦ ਆਉਂਦਾ ਵੀ ਆਵੇ ਲੰਗਰ ਲਾਵੇ, ਸਾਨੂੰ ਲੋੜ ਹੈ।
ਹੂੰ ਹੂੰ
ਜਦੋਂ ਸਿੱਖ ਕਿਤੇ ਦੂਏ ਲੋਟ ਹੁੰਦਾ, ਜਿਵੇਂ ਆਪਣਾ ਹੱਕ ਮੰਗਦਾ, ਫਿਰ ਅੱਤਵਾਦੀ ਹੈ।
ਹੂੰ
ਇਹ ਤਾਂ ਸ਼ੁਰੂ ਤੋਂ ਹੀ ਚੱਲਦਾ ਆ, ਪੰਜਾਬੀਆਂ ਨਾਲ ਤਾਂ ਧੱਕਾ ਹੋਣਾ ਹੀ ਹੈ। ਬਾਰਡਰ 'ਤੇ ਮਰਨ ਵਾਸਤੇ ਸਿੱਖ, ਜਦੋਂ ਸਿੱਖ ਆਪਣਾ ਹੱਕ ਦੀ ਗੱਲ ਕਰਦਾ ਫਿਰ ਅੱਤਵਾਦੀ ਹੈ।
ਹੂੰ ਕੰਗਣਾ ਰਣੌਤ ਨੂੰ ਲੈ ਕੇ ਗੱਲ ਕਰੀਏ ਤਾਂ ਬਹੁਤ ਸਾਰੀਆਂ ਪਾਰਟੀਆਂ ਨੇ ਬਿਆਨਬਾਜ਼ੀਆਂ ਦਿੱਤੀਆਂ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ ਕਾਂਗਰਸ ਪਾਰਟੀ ਹੈ, ਪਰੰਤੂ ਮੌਜੂਦਾ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹਜੇ ਕੋਈ ਵੀ ਗੱਲ ਇਸ ਨਾ ਕੋਈ ਟਵੀਟ, ਨਾ ਹੀ ਕੋਈ ਬਿਆਨ ਦਿੱਤਾ ਗਿਆ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹੀ ਦੁੱਖ ਹੈ ਅਰਵਿੰਦਰ ਕੌਰ ਜੀ ਵੀ ਹਰ ਇੱਕ ਪਾਰਟੀ ਦਾ ਨੇਤਾ, ਚਾਹੇ ਕੋਈ ਛੋਟਾ ਵੱਡਾ, ਹਰ ਪਾਰਟੀ ਨੇ ਆਪਣਾ ਪ੍ਰਤੀਕਰਮ ਦਿੱਤਾ।
ਜੀ।
ਅਕਾਲੀਆਂ ਨੇ ਵੀ ਦਿੱਤਾ, ਕਾਂਗਰਸੀਆਂ ਨੇ ਵੀ ਦਿੱਤਾ, ਹਰ ਇੱਕ ਬੰਦੇ ਨੇ ਆਪਣਾ ਪ੍ਰਤੀਕਰਮ ਦਿੱਤਾ, ਕਿਸਾਨਾਂ ਨੇ ਆਪਣਾ ਦਿੱਤਾ।
ਹੂੰ ਹੂੰ ਹੂੰ
ਪਰ ਜਿਹੜੇ ਆਪਣੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ, ਉਹ ਚੁੱਪ ਬੈਠੇ ਨੇ।
ਹੂੰ
ਐਡਾ ਬੜਾ ਮਸਲਾ ਹੋ ਗਿਆ, ਭਾਈ ਅੰਮ੍ਰਿਤਪਾਲ ਸਿੰਘ ਜੀ ਚੋਣ ਜਿੱਤ ਗਏ, ਸਰਬਜੀਤ ਸਿੰਘ ਖਾਲਸਾ ਚੋਣ ਜਿੱਤ ਗਏ, ਉਹਨਾਂ ਦੇ ਮੂੰਹੋਂ ਇੱਕ ਵੀ ਵਾਰ ਵਧਾਈ ਨਹੀਂ ਦਿੱਤੀ, ਸਰਬੱਤ ਸੰਗਤ ਨੇ ਵਧਾਈ ਦਿੱਤੀ ਹੈ।
ਹੂੰ ਜੀ।
ਕਿਤੇ ਨਾ ਕਿਤੇ ਇਹ ਗੱਲਾਂ ਆਮ ਪਬਲਿਕ ਦੇ ਵਿੱਚ ਉੱਠ ਰਹੀਆਂ ਨੇ।
ਜੀ, ਤੇ ਕੰਗਣਾ ਰਣੌਤ ਨੂੰ ਲੈ ਕੇ ਗੱਲ ਕਰੀਏ ਤੇ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਹੈ, ਬਹੁਤ ਸਾਰੀਆਂ ਮੈਨੂੰ ਨਹੀਂ ਪਤਾ ਅਫਵਾਹਾਂ ਹੈ ਜਾਂ ਸੱਚ ਹੈ ਕਿਤੇ ਨਾ ਕਿਤੇ, ਹਨਾ, ਤੇ ਡੀਆਈਜੀ ਵੱਲੋਂ ਜੋ ਬਿਆਨ ਦਿੱਤਾ ਗਿਆ ਕਿ ਕੁਲਵਿੰਦਰ ਕੌਰ ਤਾਂ ਮਾਫੀ ਮੰਗ ਰਹੀ ਹੈ, ਤੇ ਹੁਣ ਕਿਹਾ ਜਾ ਰਿਹਾ ਕਿ ਕੁਲਵਿੰਦਰ ਕੌਰ ਪਛਤਾ ਰਹੀ ਹੈ ਇਸ ਗੱਲ ਨੂੰ ਲੈ ਕੇ ਵੀ ਮੇਰੇ ਤੋਂ ਇਹ ਗਲਤੀ ਹੋ ਗਈ ਆ।
ਨਹੀਂ, ਇਹ ਚੀਜ਼ ਨੂੰ ਆਪਾਂ ਦੂਸਰੇ ਪਾਸੇ ਨੂੰ ਜੋੜ ਕੇ ਦੇਖ ਸਕਦੇ ਹਾਂ, ਕਿਉਂਕਿ ਉਸ ਕੁੜੀ ਦਾ ਜਿਹੜਾ ਹਸਬੈਂਡ ਹੈ ਉਹ ਵੀ ਨੌਕਰੀ ਪੇਸ਼ਾ ਹੈ।
ਹੂੰ।
ਉਹ ਨੌਕਰੀ 'ਤੇ ਕੀ ਪਤਾ ਉਹਨਾਂ 'ਤੇ ਦਬਾਅ ਪਾਇਆ ਜਾ ਰਿਹਾ ਹੋਵੇ ਕਿ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ।
ਜੀ।
ਕੀ ਪਤਾ ਪਰਦੇ ਦੇ ਪਿੱਛੇ ਕੀ ਸੱਚਾਈ ਹੈ, ਜਾਂ ਤਾਂ ਉਹਦੇ ਹਸਬੈਂਡ 'ਤੇ ਵੀ ਦਬਾਅ ਪਾ ਰਹੇ ਹੋਣਗੇ।
ਹੂੰ। ਹੂੰ।
ਇਹ ਤਾਂ ਹੁਣ ਅੱਗੇ ਜਾ ਕੇ ਗੱਲਾਂ ਦੀ ਸੱਚਾਈ ਸਾਹਮਣੇ ਆਊਗੀ ਵੀ ਅਸਲ ਮੇ ਹੈ ਕੀ ਹੈ, ਜਾਂ ਤਾਂ ਕੁੜੀ ਉਹ ਕਲੀਅਰ ਕਰੂਗੀ, ਕਿਉਂਕਿ ਜਦੋਂ ਤੱਕ ਹੁਣ ਤੱਕ ਤਾਂ ਉਸਦਾ ਪਰਿਵਾਰ ਇਹ ਗੱਲ ਕਹਿ ਰਿਹਾ ਵੀ ਅਸੀਂ ਆਪਣੀ ਕੁੜੀ ਦੇ ਨਾਲ ਆ, ਕੁੜੀ ਨੇ ਗਲਤ ਨਹੀਂ ਕੀਤਾ।
ਜੀ। ਹੂੰ।
ਜੋ ਵੀ ਗੱਲਾਂ ਹੋਈਆਂ ਨੇ, ਕੁੜੀ ਦੀ ਵੀ ਆਡੀਓ ਵਾਇਰਲ ਹੋ ਗਈ, ਠੀਕ ਹੈ, ਉਹਦੇ ਭਾਈ ਦੀ ਵੀ ਹੋ ਗਈ, ਮਾਂ ਦੀ ਵੀ ਹੋ ਗਈ ਵੀ ਹਾਂ ਅਸੀਂ ਖੜ੍ਹੇ ਹਾਂ। ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਵੀ ਇਹ ਸਿਕਿਉਰਿਟੀ ਪਰਪਸ ਨੂੰ ਲੈ ਕੇ ਤੂਲ ਫੜਾਈ ਜਾ ਰਹੀ ਹੈ ਮਾਮਲੇ ਨੂੰ।
ਹੂੰ।
ਕਿਤੇ ਨਾ ਕਿਤੇ ਹੁਣ ਮੋੜ ਆ ਗਿਆ ਵੀ ਉਹ ਮਾਫੀ ਮੰਗ ਰਹੀ ਹੈ, ਇਹਦਾ ਮਤਲਬ ਵੀ ਉਹਦੇ 'ਤੇ ਗਲਤ ਜ਼ੋਰ ਪਾਇਆ ਜਾ ਰਿਹਾ ਵੀ ਤੂੰ ਮਾਫੀ ਮੰਗ।
ਹੂੰ। ਤੇ ਇੱਕ ਗੱਲ ਹੁਣ ਹੋਰ, ਜਿੱਥੇ ਗੱਲ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਨੇ, ਤੁਹਾਨੂੰ ਪਤਾ ਹੈ ਕਿ ਆਜ਼ਾਦ ਚੋਣ ਲੜ ਕੇ ਆਪਣੀ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰੀ ਆ। ਬਹੁਤ ਸਾਰੇ ਹੁਣ ਇਹ ਗੱਲ ਕਹਿ ਰਹੇ ਆ ਕਿ ਕੁਲਵਿੰਦਰ ਕੌਰ ਨੇ ਸਿਆਸਤ 'ਚ ਐਂਟਰੀ ਕਰਨ ਲਈ ਇਹ ਸਾਰਾ ਕੁਝ ਕੀਤਾ ਹੈ।
ਨਹੀਂ, ਪਰ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ
ਇਹ ਅਫਵਾਹਾਂ ਨੇ ਜਾਂ ਸੱਚ ਹੈ, ਇਹਨਾਂ ਦਾ ਕੁਝ ਨਹੀਂ ਪਤਾ, ਪਰ ਬਹੁਤ ਸਾਰੀਆਂ ਇਹ ਗੱਲਾਂ ਹੋ ਰਹੀਆਂ ਨੇ ਕਿ ਕੁਲਵਿੰਦਰ ਕੌਰ ਜਿਹੜੀ ਕਿ ਉਹਦੀ ਸਿਆਸਤ 'ਚ ਵੀ ਐਂਟਰੀ ਹੋ ਸਕਦੀ ਹੈ।
ਨਹੀਂ, ਆਪਾਂ ਇਹ ਤਾਂ ਤੁਸੀਂ ਦੇਖ ਲਿਆ ਵੀ ਕੁਲਵਿੰਦਰ ਕੌਰ ਦੀ ਸਿਆਸਤ 'ਚ ਐਂਟਰੀ ਹੋ ਸਕਦੀ, ਕੀ ਪਤਾ ਕੰਗਣਾ ਫੇਮ ਲੈਣਾ ਚਾਹੁੰਦੀ ਹੋਵੇ।
ਹੂੰ। ਹੂੰ। ਜੀ।
ਆਪਾਂ ਇੱਕ ਪਹਿਲੂ ਨਾ ਨਾ ਦੇਖੋ, ਕਿਉਂਕਿ ਉਹ ਧੀ ਤਾਂ ਵਿਚਾਰੀ ਖੜੀ ਆ ਗੇਟ 'ਤੇ, ਉਹਨੂੰ ਕਿਹੜਾ ਪਤਾ ਵੀ ਕੰਗਣਾ ਆ ਰਹੀ ਹੈ।
ਹੂੰ। ਹੂੰ। ਹੂੰ।
ਉਹ ਤਾਂ ਉਹਦੇ ਵਾਸਤੇ ਤਾਂ ਜਿੰਨੇ ਆ ਰਹੇ ਨੇ ਯਾਤਰੀ ਸਾਰੇ ਇੱਕ ਸਮਾਨ ਨੇ।
ਹੂੰ।
ਕੰਗਣਾ ਨੇ ਆ ਕੇ ਰੌਲਾ ਪਾਇਆ ਤਾਂ ਇਹ ਮਾਮਲਾ ਤੂਲ ਫੜ ਗਿਆ।
ਹੂੰ। ਹੂੰ।
ਇਹਦੇ 'ਚ ਕੁਲਵਿੰਦਰ ਕੌਰ ਦਾ ਕੀ ਕਸੂਰ ਹੈ? ਕੀ ਪਤਾ ਕੰਗਣਾ ਫੇਮ ਚਾਹੁੰਦੀ ਹੋਵੇ ਵੀ ਕੰਗਣਾ ਨੇ ਆਪਣੇ ਆਪ ਨੂੰ ਮਸ਼ਹੂਰ ਕਰਨਾ ਹੋਵੇ ਦੁਬਾਰੇ।
ਹੂੰ। ਜੀ।
ਪਹਿਲਾਂ ਵੀ ਉਸਨੇ ਵਿਵਾਦਿਤ ਬਿਆਨ ਦਿੱਤੇ ਨੇ, ਕਿਸਾਨਾਂ ਬਾਰੇ ਵੀ ਦਿੱਤੇ ਨੇ, ਪੰਜਾਬੀਆਂ ਬਾਰੇ ਵੀ ਦਿੱਤੇ ਨੇ, ਪਹਿਲਾਂ ਵੀ ਅੱਤਵਾਦੀ ਬੋਲਦੀ ਆ। ਤਾਂ ਉਹ ਤਾਂ ਉਹ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਉਹਦੇ ਵਿੱਚ ਤਾਂ ਇਹ ਹੈ ਵੀ ਉਸਨੇ ਉਹ ਨੇਮ ਪਲੇਟ 'ਤੇ ਪੜ੍ਹਿਆ ਕਿ ਕੌਰ, ਉਹ ਤੋਂ ਬਾਅਦ ਉਹ ਅੱਤਵਾਦੀ ਅੱਤਵਾਦੀ ਕਹਿਣ ਲੱਗ ਗਈ।
ਹੂੰ। ਹੂੰ। ਪੰਜਾਬੀਆਂ ਨੂੰ ਹੀ ਕਿਉਂ ਜਿਹੜਾ ਕਿ ਟੈਰਰਿਸਟ ਜਾਂ ਅੱਤਵਾਦੀ ਅਜਿਹੇ ਨਾਮ ਨਾਲ ਜੋੜਿਆ ਜਾਂਦਾ ਹੈ?
ਕਿਤੇ ਨਾ ਕਿਤੇ ਜੈਲਸੀ, ਕਿਉਂਕਿ ਪੰਜਾਬੀ ਹਰ ਖੇਤਰ 'ਚ ਮੱਲਾਂ ਮਾਰਦਾ।
ਹੂੰ। ਹੂੰ
ਉਹ ਕਈ ਵਾਰ ਨਹੀਂ ਪਸੰਦ ਆਉਂਦੀ ਹੁੰਦੀ ਹੋਰ ਜਿਹੜੇ ਆਪਣੇ ਸਟੇਟ ਨੇ ਜਾਂ ਹੋਰ ਲੋਕ ਨੇ, ਉਹਨਾਂ ਨੂੰ ਪੰਜਾਬੀ ਨਹੀਂ ਚੰਗੇ ਲੱਗਦੇ ਹੋਣਗੇ।
ਹੂੰ
ਆਪਾਂ ਕਿਸੇ ਨੂੰ ਕਿਸੇ ਧਰਮ ਨੂੰ ਟਾਰਗੇਟ ਕਰਕੇ ਨਹੀਂ ਇਹ ਗੱਲ ਕਹਿ ਰਹੇ ਵੀ ਹਾਂ ਵੀ ਉਹਨਾਂ ਨੂੰ ਨਹੀਂ ਚੰਗੇ ਲੱਗਦੇ।
ਜੀ।
ਕਈ ਚਿਹਰੇ ਨਹੀਂ ਪਸੰਦ ਆਉਂਦੇ ਹੁੰਦੇ। ਹੁਣ ਜਿਵੇਂ ਪੰਜਾਬੀ ਨੇ, ਪੰਜਾਬੀਆਂ ਨੂੰ ਫਿਲਮਾਂ ਦੇ ਵਿੱਚ ਬਹੁਤ ਨੀਵਾਂ ਕਰਕੇ ਦਿਖਾਇਆ ਜਾਂਦਾ, ਉਹਨਾਂ ਦੀਆਂ ਪੱਗਾਂ ਟੇਢੀਆਂ ਮੇਢੀਆਂ ਕਰਕੇ ਦਿਖਾਈਆਂ ਜਾਂਦੀਆਂ ਨੇ, ਦਾੜ੍ਹੀ ਹੋਰ ਲੋਟ ਕਰਕੇ, ਮਤਲਬ ਹਾਸੋ ਹੀਣੀ ਦੇ ਵਿੱਚ ਪੰਜਾਬੀਆਂ ਨੂੰ ਤਾਂ ਹਮੇਸ਼ਾ ਹੀ ਟਾਰਗੇਟ ਕੀਤਾ ਜਾਂਦਾ।
ਹੂੰ ਹੂੰ ਜੀ।
ਆਪਾਂ ਕੀ ਕੀ ਕਹਿ ਦਈਏ ਇਹਦੇ ਬਾਰੇ?
ਜੀ।
ਪੰਜਾਬੀਆਂ ਨੂੰ ਹਰ ਪਾਸੇ ਨੂੰ ਲੱਤਾਂ ਖਿੱਚੀਆਂ ਜਾਂਦੀਆਂ ਨੇ ਪੰਜਾਬੀਆਂ ਦੀਆਂ।
ਹੂੰ ਜੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦੋ ਇਜਾਜ਼ਤ, ਧੰਨਵਾਦ।